ਰੋਟੀ ਟੁੱਕ ਬਣਾਉਣ ਵਾਲਾ ਚੁੱਲ੍ਹਾ ਹੈ, ਉਹਦੇ ਤੱਕ ਪਾਣੀ ਆ ਰਿਹਾ। ਸ਼ੰਭੂ ਬਾਰਡਰ ਦੇ ਉੱਤੇ ਸ਼ਾਮ ਦਾ ਮਾਹੌਲ ਹੈ ਜੀ ਤੇ ਮੀਂਹ ਪੈ ਰਿਹਾ ਹੈ ਤੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਹਨਾ। ਤੇ ਕਿਸਾਨਾਂ ਦਾ ਤੁਹਾਨੂੰ ਹਾਲ ਦਿਖਾਉਣਾ ਵੀ ਸਰਕਾਰਾਂ ਕਹਿ ਦਿੰਦੀਆਂ ਨੇ ਵੀ ਇਹ ਸੜਕਾਂ ਦੇ ਉੱਤੇ ਵੈਸੇ ਹੀ ਬੈਠ ਗਏ, ਹੱਕ ਲੈਣ ਵਾਸਤੇ ਬਹੁਤ ਔਖਾਂ ਕੱਟਣੀਆਂ ਪੈਂਦੀਆਂ ਨੇ। ਤੇ ਸਾਡੇ ਬਾਪੂ ਹੋਰੀਂ ਉਹ ਝੂਪੜੀ 'ਚ ਬੈਠੇ ਨੇ, ਉੱਤੋਂ ਮੀਂਹ ਪੈ ਰਿਹਾ, ਮੌਸਮ ਖਰਾਬ ਹੈ। ਤੇ ਇੱਧਰ ਸਾਡੇ ਬਾਬੇ ਬੈਠੇ ਨੇ ਤੇ ਉਹ ਖਾਸ ਕਰਕੇ ਉਹ ਬਾਬੇ ਨੂੰ ਦਿਖਾਉਣਾ ਤਾਂ ਟਰਾਲੀ ਦੇ ਉੱਤੇ ਇੱਧਰਲੀ ਤੇ ਤਾਂ ਛੱਤ ਹੈ ਨਹੀਂ ਤੇ ਆਹ ਝੂਪੜੀ ਜਿਹੀ ਬਣਾਈ ਹੋਈ ਹੈ ਬਾਬੇ ਹੋਰਾਂ ਨੇ। ਤੇ ਮੈਂ ਗੱਲ ਵੀ ਕਰਾ ਦਿੰਦਾ ਵੀ ਅੱਜ ਤੇ ਮੀਂਹ ਤੇ ਕੱਲ੍ਹ ਮੀਂਹ ਪਿਆ ਵੀ ਕਿੰਨੀ ਜ਼ਿਆਦਾ ਪਰੇਸ਼ਾਨੀ ਆਈ ਹੋਣੀ। ਕਿਵੇਂ ਹੋ ਬਾਪੂ?
ਬਹੁਤ ਵਧੀਆ।
ਠੀਕ ਹੋ ਜੀ? ਤੇ ਮੀਂਹ ਪਈ ਜਾਂਦਾ, ਮੀਂਹ ਇੱਥੇ ਕੱਲ੍ਹ ਵੀ ਪਿਆ ਸ਼ੰਭੂ ਤੇ?
ਰਾਤ ਪਿਆ ਜੀ।
ਤੇ ਤੁਸੀਂ ਤਾਂ ਆਹ ਝੂਪੜੀ ਵੀ ਮੈਨੂੰ ਲੱਗਦਾ ਹਨਾ ਵੀ ਚਲੋ ਇੱਕ ਟਾਈਮ ਪਾਸ ਜਿਹੀ ਬਣਾਈ ਹੋਈ ਹੈ, ਵੀ ਕਿੰਨੀਆਂ ਕੁ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ ਹੁਣ ਇਸ ਟਾਈਮ ਤੇ ਬੈਠੇ ਹੋ ਇੱਥੇ?
ਬਹੁਤ ਮੁਸ਼ਕਲ ਹੈ ਜੀ।
ਇਹ ਤਾਂ ਚੋਂਗੀ ਹੋਣੀ ਹੈ ਇਸ ਹਿਸਾਬ ਨਾਲ, ਜਿਵੇਂ ਹੱਲੀ ਜਾਂਦੀ ਹੈ ਹਵਾ ਨਾਲ।
ਰਾਤ ਤਾਂ ਚੋਂਦੀ ਸੀ, ਹੁਣ ਤਾਂ ਠੀਕ ਕਰ ਲਈ ਜੀ ਦਿਨੇ।
ਅੱਛਾ, ਦਿਨੇ ਠੀਕ ਕਰ ਲਈ?
ਹਾਂਜੀ।
ਠੀਕ ਹੈ, ਬਾਂਸ ਬੂੰਸ ਦੀ ਲਾ ਕੇ ਬਣਾਈ ਹੋਈ ਹੈ ਇਹ। ਟਰਾਲੀ 'ਚ ਬਾਬਾ ਜਗ੍ਹਾ ਘੱਟ ਹੈ ਫਿਰ?
ਨਾ, ਟਰਾਲੀ 'ਚ ਤਿੰਨ ਕੁ ਜਣੇ ਹੀ ਪੈਂਦੇ ਨੇ ਜੀ, ਅਸੀਂ ਜਣੇ ਵੱਧ ਆਂ।
ਠੀਕ ਹੈ।
ਹਾਂਜੀ, 15 ਜਣੇ ਅਸੀਂ।
ਫਿਰ ਇਸੇ ਦਾ ਸਹਾਰਾ ਲੈਂਦੇ ਹੋ?
ਹਾਂਜੀ।
ਇਹਦੇ ਆਲੇ ਦੁਆਲੇ ਇੱਥੇ ਪਾਣੀ ਵੀ ਆਇਆ ਪਿਆ, ਉਰੇ ਉਧਰੋਂ ਵੀ ਭਿੱਜ ਰਹੀ ਹੈ ਇਹ ਤਾਂ।
ਹਾਂਜੀ, ਹਾਂਜੀ।
ਪਰਲੇ ਪਾਸੋਂ। ਹੁਣ ਫਿਰ ਦਾਲ ਦੂਲ ਧਰਨ ਦੀ ਤਿਆਰੀ ਹੈ?
ਹਾਂਜੀ, ਦਾਲ ਕਰਨ ਦੀ ਤਿਆਰੀ ਹੈ।
ਠੀਕ ਹੈ, ਬਾਪੂ ਹੋਰੀਂ ਦਾਲ ਧਰੀ ਜਾਂਦੇ ਨੇ। ਉਹ ਸਿਲੰਡਰ ਹੈ, ਤੁਸੀਂ ਐਂ ਦੇਖ ਲਓ ਵੀ ਜਿਹੜਾ ਰੋਟੀ ਟੁੱਕ ਬਣਾਉਣ ਵਾਲਾ ਚੁੱਲ੍ਹਾ ਹੈ, ਉਹਦੇ ਤੱਕ ਵੀ ਪਾਣੀ ਆ ਰਿਹਾ, ਦੇਖ ਲਓ। ਠੀਕ ਹੈ, ਹਵਾ ਨਾਲ ਇਧਰੋਂ ਆ ਭੱਠੀ ਤੇ ਉੱਡੀ ਜਾਂਦਾ ਹੈਗਾ ਤੇ ਇੱਧਰਲੇ ਪਾਸੇ ਦੇਖ ਲਓ ਵੀ ਆ ਚੋਈ ਜਾਂਦਾ ਪਾਣੀ ਸਾਰਾ, ਉੱਤੇ ਸਿਲੰਡਰ ਤੇ ਪੈਣ ਲੱਗ ਰਿਹਾ। ਇੱਥੇ ਯਾਰ, ਇੱਥੇ ਹੀ ਬਹਿ ਕੇ ਬਣਾਉਂਗੇ ਬਾਪੂ ਰੋਟੀ?
ਹਾਂਜੀ, ਉੱਥੇ ਬਹਿ ਕੇ ਬਣਾਵਾਂਗੇ।
ਫਿਰ ਇਹਦਾ ਪਾਣੀ ਹੀ ਪਾਣੀ ਭਰ ਜੂਗਾ ਇੱਥੇ ਤਾਂ।
ਉਹ ਥੱਲੇ ਬੈਠ ਕੇ ਕਰ ਦਾਂਗੇ।
ਉਰਾਂ ਕਰ ਲਾਂਗੇ ਇਹਨੂੰ ਮਾੜੀ ਜਿਹਾ।
ਉਰਾਂ ਕਰ ਲਾਂਗੇ।
ਭਿੱਜ ਜਾਓਗੇ ਤੁਸੀਂ ਤਾਂ ਸਾਰੇ ਆਪ।
ਭਿੱਜੇ, ਕੱਪੜਾ ਹੋਰ ਬਦਲ ਲਾਂਗੇ, ਹੈਗੇ ਨੇ ਸੂਟ।
ਠੀਕ ਹੈ।
ਹਾਂ।
ਫਿਰ ਵੀ ਮੁਸ਼ਕਲਾਂ ਤਾਂ ਬਹੁਤ ਨੇ ਬਾਪੂ ਇੱਥੇ।
ਮੁਸ਼ਕਲਾਂ ਹੁੰਦੀਆਂ ਹੁੰਦੀਆਂ ਨੇ।
ਜਦੋਂ ਬਾਰਡਰ ਤੇ ਬੈਠੇ ਜੀ, ਫਿਰ ਤਾਂ ਮੁਸ਼ਕਲਾਂ ਆਉਣਗੀਆਂ ਹੀ।
ਸਹੀ, ਪਰ ਤੁਸੀਂ ਇੱਕ ਗੱਲ ਦੇਖ ਲਓ, ਜਿੰਨੇ ਵੀਡੀਓ ਦੇਖ ਰਹੇ ਹੋ, ਵੀ ਮੈਂ ਬਾਪੂ ਹੋਰਾਂ ਨੂੰ ਚਾਰ ਵਾਰੀ ਕਹਿ ਤਾ ਮੁਸ਼ਕਲਾਂ, ਮੁਸ਼ਕਲਾਂ, ਪਰ ਇਹਨਾਂ ਦੇ ਉਹ ਚਿਹਰੇ ਤੇ ਕੋਈ ਮੁਸ਼ਕਲਾਂ ਵਾਲਾ ਡਰ ਨਹੀਂ ਹੈਗਾ। ਠੀਕ ਹੈ, ਬੈਠੇ ਨੇ ਆਰਾਮ ਨਾਲ, ਡਟੇ ਬੈਠੇ ਨੇ, ਕਿੰਨੇ ਦਿਨ ਹੋ ਗਏ ਬੈਠਿਆਂ ਨੂੰ। ਅੱਜ ਇੰਨਾ ਜ਼ਿਆਦਾ ਮੀਂਹ ਹੈ ਵੀ ਆਪਾਂ ਨੂੰ ਨਾ ਘਰਾਂ 'ਚ ਵੀ ਬਿਜਲੀ ਤੋਂ ਡਰ ਲੱਗਣ ਲੱਗ ਜਾਂਦਾ ਵੀ ਕਿਤੇ ਬਿਜਲੀ ਨਾ ਡਿੱਗ ਜੇ, ਪਰ ਸਾਡੇ ਬਾਪੂ ਹੋਰੀਂ ਕਾਇਮ ਹੋਏ ਬੈਠੇ ਨੇ ਜਮਾਂ। ਆਹ ਦੇਖ ਲਓ।
ਰੱਬੀ ਮਾਰਨ ਆ ਗਿਆ, ਫਿਰ ਬਚ ਕੇ ਜਾਵਾਂਗੇ ਕਿੱਥੇ?
ਸਹੀ ਗੱਲ ਹੈ ਜੀ।
ਹਾਂ, ਬਿਜਲੀ ਬੁਜਲੀ ਤੋਂ ਨੀ ਡਰਦੇ ਅਸੀਂ।
ਨਾ, ਠੀਕ ਹੈ ਜੀ।
ਜਦੋਂ ਭਲਾ ਮੋਦੀ ਨਾਲ ਟੱਕਰੇ ਲਾ ਲਈ।
ਸਹੀ ਗੱਲ ਹੈ ਬਾਪੂ।
ਫਿਰ ਗੈਲ ਮੁੜਨ ਵਾਲੇ ਨਹੀਂ ਹੈਗੇ।
ਬਹੁਤ ਵੱਡੇ ਹੌਸਲੇ ਨੇ ਜੀ ਸਾਡੇ ਬਾਪੂਆਂ ਦੇ, ਬੈਠੇ ਨੇ ਡਟੇ ਤੇ ਪਾਣੀ ਦੇ ਵਿੱਚ। ਮੈਂ ਤਾਂ ਦੇਖ ਕੇ ਉਧਰੋਂ ਗੱਡੀ ਚੋਂ ਨਿਕਲ ਕੇ ਆਇਆ ਤੇ ਆਹ ਹੈਗੀ ਹੈ ਬਾਪੂ ਹੋਰਾਂ ਦੀ ਟਰਾਲੀ। ਠੀਕ ਹੋ ਜੀ?
ਠੀਕ ਹੈ ਜੀ, ਜਮਾ ਚੜ੍ਹਦੀ ਕਲਾ।
ਕੱਲ੍ਹ ਵੀ ਵਾਹਵਾ ਪੈ ਗਿਆ ਸੀ ਮੀਂਹ ਇੱਥੇ?
ਨਾ, ਕੱਲ੍ਹ ਨਹੀਂ ਪਿਆ ਜੀ, ਰਾਤ ਹੀ ਪਿਆ ਸੀ।
ਕੱਲ੍ਹ ਰਾਤ?
ਹਾਂ, ਅੱਜ ਰਾਤ ਨੂੰ ਪਹਿਲਾਂ, ਕੱਲ੍ਹ ਰਾਤ ਨੂੰ।
ਕੱਲ੍ਹ ਵਾਲੀ ਰਾਤ, ਹਾਂ।
ਹਾਂ, ਕੱਲ੍ਹ ਵਾਲੀ ਰਾਤ ਪਿਆ ਸੀ।
ਠੀਕ ਹੈ, ਅੱਜ ਵੀ ਮੌਸਮ ਬਾਹਲਾ ਖਰਾਬ ਹੈ, ਹਵਾ, ਹਨੇਰੀ, ਮੀਂਹ।
ਕੁਛ ਨਹੀਂ ਕਹਿੰਦਾ ਜੀ।
ਤਾਂ ਨਹੀਂ ਚੋਂਦੀ, ਤਰਪਾਲ ਤਾਂ ਓਕੇ ਹੋਣੀ?
ਇਹ ਤਾਂ ਓਕੇ ਹੈ ਜੀ ਜਮਾਂ।
ਠੀਕ ਹੈ, ਚਲੋ ਜੀ, ਰੋਟੀ ਰੂਟੀ ਲੱਗ ਰਹੇ ਨੇ ਬਾਪੂ ਹੋਰੀਂ ਬਣਾਉਣ ਤੇ ਸਾਨੂੰ ਸਾਰਿਆਂ ਨੂੰ ਦੇਣਾ ਚਾਹੀਦਾ ਜੀ ਸਾਥ, ਠੀਕ ਹੈ। ਘਰਾਂ ਦੇ ਵਿੱਚ ਗੱਲਾਂ ਮਾਰਨੀਆਂ ਬਹੁਤ ਸੌਖੀਆਂ ਨੇ, ਪਰ ਇੱਥੇ ਦੇਖ ਲਓ ਵੀ ਕਿਸਾਨ ਇਸ ਟਾਈਮ ਤੇ ਕਿਹੜੀਆਂ ਮੁਸ਼ਕਲਾਂ 'ਚ ਨੇ। ਸਰਕਾਰ ਨੂੰ ਵੀ ਇਹ ਚੀਜ਼ ਤੇ ਸੋਚਣਾ ਚਾਹੀਦਾ ਵੀ ਜਿਹੜੇ ਦੁਨੀਆ ਦਾ ਢਿੱਡ ਭਰਦੇ ਨੇ, ਉਹ ਬੰਦੇ ਜਦੋਂ ਆਪ ਦੁਖੀ ਨੇ ਹਨਾ, ਤਾਂ ਬਹੁਤ ਔਖਾ ਹੋ ਜਾਂਦਾ ਕੰਮ। ਇਹ ਚੀਜ਼ ਤੇ ਧਿਆਨ ਜ਼ਰੂਰ ਦੇਣਾ ਚਾਹੀਦਾ ਸਰਕਾਰ ਨੂੰ। ਤੇ ਦੇਖ ਲਓ ਬਾਕੀ ਤੁਸੀਂ, ਬਾਪੂ ਹੋਰਾਂ ਨੇ ਆਹ ਝੁੰਬੀ ਤਿਆਰ ਕਰੀ ਹੋਈ ਹੈ, ਇਹਦੇ ਵਿੱਚ ਕੱਟ ਰਹੇ ਨੇ, ਠੀਕ ਹੈ, ਆਪਦੀਆਂ ਰਾਤਾਂ।